ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Gurlal Batth dairy farm ਤੇ ਤੁਹਾਡਾ welcome ਹੈ ਜੀ। ਅੱਜ ਵੀਰ ਜੀ ਪਹੁੰਚਿਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀ ਦਲੇਰ ਸਿੰਘ ਭਲਵਾਨ ਦੇ ਘਰੇ ਆਏ ਆ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਵੀਰ ਚੈਨਲ ਦੇ ਨਾਲ ਜੁੜੇ ਹੋ, ਸਾਰਿਆਂ ਦਾ ਧੰਨਵਾਦ। ਤੇ ਸਾਰੇ ਹੀ ਬਾਈ ਜਾਣਦੇ ਆ ਕਿ ਬਾਈ ਦਾ ਪਸ਼ੂ ਦੇ ਵਪਾਰ ਦਾ ਕੰਮ ਹੈ। ਇਸ ਕਿੱਲੇ ਦਾ ਤੁਹਾਨੂੰ ਬਹੁਤ ਟੌਪ ਟੌਪ ਦੇ ਨਗੀਨੇ ਦਿਖਾਈਦੇ ਆ। ਅੱਜ ਵੀ ਬਹੁਤ ਚੰਗੀ ਤੀਜਾ ਸੂਆ ਤਾਜੀ ਸੂਈ ਸਵਾਈ ਮੱਝ ਵਿਖਾਵਾਂਗੇ ਤੁਹਾਨੂੰ। ਬਹੁਤ ਚੰਗੇ ਦੁੱਧ ਤੇ ਚੱਲਣ ਡਈ ਹੈ ਕਰਮਾਂ ਵਾਲੀ। ਪੂਰਾ ਪੱਧਰ ਥਣ ਲੇਵਾ, ਬਹੁਤ ਵੱਡਾ ਬੋਡੀ ਸਟਰਕਚਰ, ਥਣ ਲੇਵਾ ਬਹੁਤ ਵਧੀਆ ਪੱਧਰ ਲੱਗਾ। ਇਸ ਮੱਝ ਦੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਕਰ ਦਿਆਂਗੇ ਸਾਂਝੀ। ਉਸ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਵੀਡੀਓ ਲਾਈਕ ਤੇ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਤੁਹਾਡੇ ਸਾਹਮਣੇ ਵੀਡੀਓ ਜਲਦ ਲੈ ਕੇ ਹਾਜ਼ਰ ਹੋਇਆ ਕਰੀਏ। ਆਓ ਹੁਣ ਇਹਦੀ ਲੈ ਕੇ ਡਿਟੇਲ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਹਾਂਜੀ ਭਲਵਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਚੜ੍ਹਦੀ ਕਲਾ ਚਾਹੀਦੀ ਆ।
ਹਾਂਜੀ, ਅੱਜ ਇੱਕ ਨਗੀਨਾ ਜੀ,
ਇਹ ਨਗੀਨਾ ਜੀ, ਇਹ ਪਰਸੋਂ ਤੜਕੇ ਦੀ ਸੂਈ ਜੇ।
ਪਰਸੋਂ ਤੜਕੇ ਦੀ ਸੂਈ ਤੇ ਕਿੰਨਾ ਬੋਲਾ ਤਿਆਰ ਹੈ ਜੀ?
ਬੋਲਾ ਇਸ ਵੇਲੇ ਬਾਰਾਂ ਲੀਟਰ ਤਿਆਰ ਜੀ।
ਲਓ ਵੀ ਸੱਜਣੋ, ਪਰਸੋਂ ਤੜਕੇ ਦੀ ਸੂਈ ਆ, ਬਾਰਾਂ ਕਿਲੋ ਬੋਲਾ ਤਿਆਰ।
ਆਹ ਬੱਚਾ ਜੀ ਇਹਦਾ।
ਕੱਟੇ ਨੂੰ ਇਹਨੇ ਜਨਮ ਦਿੱਤਾ ਜੀ ਕਰਮ ਵਾਲੀ ਨੇ। ਆਹ ਥਣ ਲੇਵਾ ਕਰੋ ਚੈੱਕ, ਪਿੱਠ ਪੁੜਾ ਵੀ ਬਹੁਤ ਜ਼ਬਰਦਸਤ, ਪੂਰੀ ਪੱਧਰ ਥਣ ਲੇਵੇ ਦੀ ਕਰਮਾਂ ਵਾਲੀ। ਪੂਰੀਆਂ ਵੱਡੀਆਂ ਮੱਝਾਂ 'ਚ ਮੱਝ ਆਉਂਦੀ ਹੈ, ਕੋਈ ਛੋਟੀ ਮੱਝ ਨਹੀਂ ਗੀ ਸੱਜਣੋ। ਮੱਥੇ 'ਚ ਫੁੱਲ, ਬਹੁਤ ਚੰਗੀ ਸੋਹਣੀ ਮੈਂ ਆ। ਆਹ ਥਣ ਲੇਵਾ ਕਰੋ ਚੈੱਕ, ਇੱਧਰ ਦੇਖੋ ਸੱਜਣੋ।
ਚਵਾਈ ਵੀ ਬੰਬੀ ਆ ਇਹਦੇ।
ਬਾਰਾਂ ਕਿਲੋ ਬੋਲਾ ਹੁਣ ਤਿਆਰ ਹੈ ਜੀ।
ਬਾਰਾਂ ਬਾਰਾਂ ਦੋ ਘੰਟੇ ਤਿੰਨ ਡੰਗ ਚੋਲੇ ਗਿਆ।
ਲਓ ਵੀ ਸੱਜਣੋ, ਬਾਰਾਂ ਕਿਲੋ ਕੰਡੇ ਵਾਲਾ ਬੋਲਾ ਤਿਆਰ ਆ। ਆਹ ਬੱਚਾ ਜਿਹਾ ਨਾੜੂ ਤੁਸੀਂ ਦੇਖ ਸਕਦੇ ਜੇ ਬੱਚੇ ਦਾ ਜੇ ਨਾਲ ਹੀ ਆ। ਆਹ ਕਰੋ ਚੈੱਕ, ਕੱਟੇ ਨੂੰ ਇਹਨੇ ਜਨਮ ਦਿੱਤਾ ਜੇ ਕਰਮਾਂ ਵਾਲੀ ਨੇ। ਕੱਟਾ ਵੀ ਇੱਕ ਰੰਗ ਕਾਲਾ ਜੇ।
ਸਿੰਗਲ ਹੱਡੀ ਦੀ ਫਿਰ।
ਹਾਂਜੀ ਹਾਂਜੀ ਭਲਵਾਨ ਜੀ, ਕਿੰਨਾ ਕੁ ਚਵਾਊਗੀ ਦੁੱਧ ਫਿਰ ਇਹ?
ਦੁੱਧ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਚਵਾ ਦੂ, ਬਾਰਾਂ ਦੇ ਸਟਾਰਟਿੰਗ ਹੀ ਆ, ਪਰਸੋਂ ਦੀ ਸੂਈ ਥੱਲੇ ਆਰਾਮ ਨਾਲ ਚਵਾ ਦੂਗੀ।
ਲਓ ਵੀ ਸੱਜਣੋ, ਬਾਰਾਂ ਕਿਲੋ ਸਟਾਰਟਿੰਗ ਆ ਤੇ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਵਾਲਾ ਨਗੀਨਾ ਜੀ ਇਹ।
ਪਤਲੇ ਚੰਮਦੀ ਇਹਨੇ ਨਾਲ ਚਵਾਇਆ, ਚਵਾਉਣਾ ਕਿੰਨੇ ਆ।
ਹਾਂਜੀ, ਬੋਲਦੀ ਹੈ ਜੀ ਜੈਸ ਨੋ ਵਾਲਾ ਮੁੱਲ ਹੀ ਇਹਦਾ।
ਹਾਂ, ਇਹਦੀ ਡਿਮਾਂਡ ਹੈਗੀ ਜੀ ਇੱਕ ਲੱਖ ਵੀਹ ਹਜ਼ਾਰ ਰੁਪਈਆ,
ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ,
ਤੇ ਇੱਕ ਪੰਦਰਾਂ ਦੀ ਦੇ ਦਿਆਂਗੇ।
ਇੱਕ ਪੰਦਰਾਂ ਦੀ।
ਹਾਂਜੀ,
ਸੱਜਣੋ, ਮੁੱਲ ਤੇ ਬਿਲਕੁਲ ਜਾਇਜ਼ ਕੀਤਾ, ਦੇਣ ਲੈਣ ਵਾਲਾ ਹੀ। ਐਡੀਆਂ ਮੱਝਾਂ ਪਹਿਲਾਂ ਸਵਾ ਸਵਾ ਲੱਖ ਦੀਆਂ, ਇੱਕ ਤੀਹ ਪੈਂਤੀ ਦੀਆਂ ਆਪਾਂ ਵੇਚ ਰਹੇ ਹਾਂ। ਅੱਜ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਬਾੜ ਸਾਹਿਬ ਆਂਦੇ ਤੇ ਉਹਦੇ ਵਿੱਚੋਂ ਵੀ ਮਾਨਤਾਨ ਕਰਾ ਦਈਏ। ਕਿੰਨੇ ਦੀ ਦੇ ਦਾਂਗੇ ਲਾਸਟ ਹੀ ਵੱਡੇ ਵੱਢ ਦਈਏ?
ਤੇਰਾਂ ਦੀ ਦੇ ਦਿਆਂਗੇ, ਇੱਕ ਤੇਰਾਂ ਦੀ।
ਇੱਕ ਦਸ ਦੀ ਜਾਣ ਦਈਏ, ਨਹੀਂ ਹੁੰਦਾ।
ਧੱਕਾ ਹੋ ਜਾਣਾ ਜੀ। ਚਲੋ ਇੱਕ ਦਸ ਦੀ ਦੇ ਦਿਆਂਗੇ।
ਲਓ ਵੀ ਸੱਜਣੋ, ਇੱਕ ਲੱਖ ਤੇ ਦਸ ਹਜ਼ਾਰ ਦਾ ਨਗੀਨਾ ਮਿਲ ਜੂਗਾ।
ਹਾਂ ਨਾ ਇਹ ਨੇ ਜੀ।
ਹਾਂ, ਤੇ ਬੋਲ ਦਈਏ ਮੋਬਾਈਲ ਨੰਬਰ।
ਨੰਬਰ ਹੈਗਾ ਜੀ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਲਓ ਵੀ ਸੱਜਣੋ, ਇਹ ਸੀ ਇਸ ਮੱਝ ਦੀ ਡਿਟੇਲ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਲਾਸਟ ਤੱਕ ਵੀਡੀਓ ਵੇਖਣ ਲਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕ ਲੱਖ ਦਸ ਹਜ਼ਾਰ ਮੁੱਲ ਜੇ ਤੇ ਲੁੱਟ ਲਿਓ ਮੇਲਾ, ਮੱਝ ਬਹੁਤ ਚੰਗੀ ਜੇ ਸੱਜਣੋ। ਸਾਰਿਆਂ ਦਾ ਧੰਨਵਾਦ।